ਚੜ੍ਹਦੀ ਕਲਾ ਰਵੇ। ਉਹ ਬਾਹਰ ਖੜੇ ਪੁਤਲੇ ਫੂਕ ਰਹੇ, ਕਹਿੰਦੇ ਬਲੀ ਕਿਉਂ ਕਹਿਤਾ, ਐ ਕਿਉਂ ਕਹਿਤਾ, ਬੱਕਰੇ ਵੱਢਦੇ ਨੇ। ਪਰ ਮੈਂ ਤੁਹਾਨੂੰ ਪਿਛਲੇ ਵਿਸਾਖੀ ਤੇ ਵੀ ਕਿਹਾ ਸੀ, ਉਹ ਕਿਸੇ ਨਾ ਕਿਸੇ ਨੂੰ ਤੇ ਕਹਿਣਾ ਹੀ ਪਏਗਾ। ਡਰਦੇ ਮਾਰੇ ਅਸੀਂ ਡਰਦੇ ਆਂ ਵੀ ਪੁਤਲੇ ਫੂਕਣਗੇ, ਗਲ ਪੈ ਜਾਣਗੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਮੇਰਾ ਸਦਾ ਲਈ ਇਹਨਾਂ ਨੇ ਹਜੂਰ ਸਾਹਿਬ ਜਾਣਾ ਬੈਨ ਕਰਤਾ, ਬੰਦ ਕਰਤਾ, ਮੈਂ ਨਹੀਂ ਜਾ ਸਕਦਾ, ਮੈਨੂੰ ਪਤਾ। ਕਹਿੰਦੇ ਮਾਰ ਦਿਆਂਗੇ, ਐ ਕਰ ਦਿਆਂਗੇ, ਇੱਧਰ ਵੜ ਕੇ ਵਿਖਾਓ। ਪਰ ਕਿਸੇ ਨਾ ਕਿਸੇ ਨੂੰ ਤੇ ਬੋਲਣਾ ਹੀ ਪਏਗਾ ਕਿ ਨਹੀਂ। ਹੁਣ ਇੱਕ ਗੱਲ ਸੋਚੋ, ਮੈਂ ਜਦੋਂ ਉੱਥੇ ਜਾਂਦਾ ਸੀ ਮੈਨੂੰ ਤੇ ਸਰੋਪੇ ਪਾਉਂਦੇ ਸੀ, ਮੇਰੇ ਤੇ ਉਹ ਕੱਪੜੇ, ਮੇਰੀਆਂ ਫੋਟੋਆਂ ਵੇਖੋ ਨੈੱਟ ਦੇ ਉੱਤੇ, ਮੈਨੂੰ ਪੂਰਾ ਚੋਲਾ ਪਵਾ ਕੇ ਸਿਰ ਤੇ ਦਸਤਾਰ ਬੰਨ੍ਹਦੇ ਸੀ, ਸਪੈਸ਼ਲ ਮੇਰਾ ਸਤਿਕਾਰ ਹੁੰਦਾ ਸੀ ਉੱਥੇ। ਮੈਨੂੰ ਕੀ ਲੋੜ ਸੀ ਮੈਂ ਪੰਗਾ ਲਵਾਂ? ਪਰ ਮੈਨੂੰ ਬਲੀਆਂ ਵਾਲਾ ਸਿਸਟਮ ਚੰਗਾ ਨਹੀਂ ਲੱਗਦਾ। ਮੈਂ ਕੀ ਕਹਿਣਾ ਹੈ, ਮੇਰੇ ਵਰਗਾ ਬੰਦਾ ਕੀ ਬੋਲ ਸਕਦਾ ਹੈ? ਮੇਰੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਲਓ ਸੁਣਿਆ ਸੀ ਨਾ ਵਿਸਾਖੀ ਤੇ ਗੁਰੂ ਗ੍ਰੰਥ ਸਾਹਿਬ ਆ ਸੁਣਿਓ, ਇੱਕ ਮਿੰਟ ਸੁਣ ਲਿਓ। ਗੁਰੂ ਗ੍ਰੰਥ ਸਾਹਿਬ ਜੀ ਬੱਧੋ ਤਾਂ ਧਰਮ ਕਰ ਥਾਪੋ। ਆ ਸੁਣ ਲਿਓ ਪੰਕਤੀ ਪਹਿਲਾਂ, ਆ ਸੁਣ ਲਿਓ। ਗੁਰੂ ਜੀ ਕਹਿੰਦੇ ਆ, ਅਰਥ ਸੁਣਿਓ ਨੌਜਵਾਨੋ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ, ਕਹਿੰਦੇ ਇੱਥੇ ਵੱਢੇ ਗਲ ਤੇ ਧਰਮ ਕਰਕੇ ਥਾਪਤਾ ਵੀ ਇਹ ਧਰਮ ਹੈ। ਸਾਰੇ ਲੋਕਾਂ ਨੂੰ ਕਹਿੰਦਾ ਹੱਥ ਜੋੜੋ, ਹੱਥ ਜੋੜ ਕੇ ਖੜੋ, ਹੱਥ ਜੋੜੋ, ਹੱਥ ਜੋੜ ਕੇ ਖੜੋ, ਐ ਖੜਾ ਲੈਣਾ ਹੈ। ਇੱਥੇ ਵੱਢੇ ਮੰਦਰ ਦੇ ਵਿੱਚ, ਧਰਮ ਸਥਾਨ ਦੇ ਉੱਤੇ, ਇਹ ਧਰਮ ਹੈ। ਤੇ ਜਿਹੜਾ ਉਹ ਬਾਹਰ ਖੋਖੇ ਦੇ ਵਿੱਚ ਵੱਢਦਾ ਉਹਨੂੰ ਕਹਿੰਦਾ ਇਹ ਕਸਾਈ ਹੈ। ਕਹਿੰਦੇ ਕੰਮ ਤੇ ਦੋਵੇਂ ਇੱਕੋ ਜਿਹੇ ਹੀ ਕਰਦੇ ਹੋ। ਆਖੋ ਸਤਨਾਮ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦੇ, ਆਪਣੇ ਸਤਿਗੁਰੂ ਤੇ ਜਵਾਬ ਦਿੰਦੇ ਆ ਇਹਨਾਂ ਗੱਲਾਂ ਦੇ। ਜਿੰਨੇ ਨੌਜਵਾਨ ਮੇਰੇ ਵੀਰ ਜਾਂਦੇ ਐ, ਇੱਕ ਵਾਰੀ ਦਿਲ ਚ ਆਉਂਦਾ ਨਹੀਂ ਯਾਰ ਆਹ ਕੀ? ਜਦੋਂ ਸਾਡੇ ਸਾਹਮਣੇ ਕੋਈ ਬੰਦਾ ਗੁਰਦੁਆਰੇ ਦੇ ਵਿੱਚ ਐ ਸਾਹਮਣੇ ਖੜ ਕੇ ਜਦੋਂ ਐ ਬੱਕਰਾ, ਤੇ ਉਦੋਂ ਇੱਕ ਵਾਰੀ ਦਿਲ ਕੰਬਦਾ ਨਹੀਂ ਵੀ ਯਾਰ ਆਹ ਕੀ? ਕਈ ਬੰਦੇ ਬੋਲ ਪੈਂਦੇ ਨੇ, ਅਗਲਾ ਮਗਰ ਪੈ ਜਾਂਦਾ ਬਰਛੇ ਲੈ ਕੇ, ਚੁੱਪ, ਤੁਸੀਂ ਬੋਲ ਨਹੀਂ ਸਕਦੇ, ਅਸੀਂ ਜੋ ਮਰਜ਼ੀ ਕਰੀਏ। ਡਰਦੇ ਮਾਰੇ ਘਰ ਨੂੰ ਆ ਜਾਂਦੇ ਨੇ, waheguru waheguru, ਕੁਛ ਨਹੀਂ ਬੋਲਣਾ, ਕੁਛ ਨਹੀਂ ਬੋਲਣਾ। ਪਰ ਇਹਨਾਂ ਗੱਲਾਂ ਦਾ ਜਵਾਬ ਕਿਸੇ ਪ੍ਰਚਾਰਕ ਨੇ ਨਹੀਂ ਦੇਣਾ, ਕਿਸੇ ਕਥਾਵਾਚਕ ਨੇ ਨਹੀਂ ਦੇਣਾ। ਕਥਾਵਾਚਕ ਪ੍ਰਚਾਰਕ ਅਸੀਂ ਡਰਦੇ ਆਂ, ਪਰ ਮੇਰਾ ਗੁਰੂ ਗ੍ਰੰਥ ਸਾਹਿਬ ਨਹੀਂ ਡਰਦਾ। ਉਹ ਤੇ ਠੋਕ ਕੇ ਕਹਿੰਦੇ ਐ ਇਹ ਗਲਤ ਹੈ, ਇਹ ਗਲਤ ਹੈ, ਇਹ ਗਲਤ ਹੈ। ਜਿਹਨੂੰ ਗੁਰੂ ਗ੍ਰੰਥ ਸਾਹਿਬ ਗਲਤ ਕਹਿੰਦੇ ਆ ਉਹ ਗਲਤ ਹੀ ਰਹਿਣਾ ਹੈ। ਤੁਹਾਡੇ ਪੁਤਲੇ ਫੂਕਣ ਨਾਲ ਉਸ ਗਲਤ ਨੇ ਠੀਕ ਨਹੀਂ ਹੋ ਜਾਣਾ।
ਉਹ ਤੁਹਾਡੇ ਪੁਤਲੇ ਫੂਕਣ ਨਾਲ, ਮੇਰੀਆਂ ਫੋਟੋਆਂ ਵਿੱਚ ਬਰਛੇ ਮਾਰਨ ਨਾਲ ਝੂਠ ਨੇ ਸੱਚ ਨਹੀਂ ਬਣ ਜਾਣਾ। ਝੂਠ ਸੱਚ ਨਹੀਂ ਹੋ ਜਾਂਦਾ ਹੁੰਦਾ। ਧੱਕਾ ਕਰਕੇ ਝੂਠ ਸੱਚ ਨਹੀਂ ਹੋ ਜਾਂਦਾ। ਗਾਲਾਂ ਕੱਢ ਕੇ ਝੂਠ ਸੱਚ ਨਹੀਂ ਹੋ ਜਾਂਦਾ। ਰੌਲਾ ਪਾ ਕੇ, ਗੋਲੀਆਂ ਮਾਰ ਕੇ ਝੂਠ ਸੱਚ ਨਹੀਂ ਹੋ ਜਾਂਦਾ। ਪਿਆਰਿਓ, ਸੱਚ ਨਹੀਂ ਦਬਾ ਸਕਦੇ ਤੁਸੀਂ, ਸੱਚ ਸੱਚ ਰਹਿਣਾ ਹੈ। ਨੀਹਾਂ ਵਿੱਚ ਸਾਹਿਬਜ਼ਾਦਿਆਂ ਦੇ ਸਰੀਰ ਚਿਣਤੇ, ਪਰ ਸੱਚ ਨਹੀਂ ਚਿਣਿਆ ਗਿਆ, ਸੱਚ ਨਹੀਂ ਕੱਟਿਆ ਗਿਆ। ਸੱਚ ਚਰਖੜੀ ਤੇ ਨਹੀਂ ਚੜਦਾ, ਸੱਚ ਦੇਗਾਂ 'ਚ ਨਹੀਂ ਕੱਢਦਾ, ਸੱਚ ਤਵੀਆਂ ਤੇ ਨਹੀਂ ਸੜਦਾ, ਸੱਚ ਸੱਚ ਰਹਿੰਦਾ ਹੈ। ਸਾੜਨ ਨਾਲ ਨਹੀਂ ਸੜਦਾ, ਦੇਗਾਂ 'ਚ ਕਾੜਨ ਨਾਲ ਨਹੀਂ ਕੱਢਦਾ, ਗੋਲੀਆਂ ਮਾਰਨ ਨਾਲ ਨਹੀਂ ਮਰਦਾ। ਸੱਚ ਦੇ ਅੱਗੇ ਸਿਰ ਝੁਕਾਉਣਾ ਸਿੱਖੋ ਵੀ ਸੱਚ ਸੱਚ ਹੈ ਯਾਰ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੱਚ ਬੋਲੋ। ਸਾਡੇ ਵਰਗਿਆਂ ਦੀ ਔਕਾਤ ਕੀ ਹੈ? ਪ੍ਰਚਾਰਕ ਕੋਈ ਗੱਲ ਬੋਲ ਜਾਏ, ਜਿੱਦਣ ਮੇਰਾ ਬਾਬਾ ਕਹਿੰਦਾ ਮੈਂ ਆਪਣੇ ਗੁਰੂ ਦੇ ਮੂੰਹ ਤੇ ਹੱਥ ਕਿਵੇਂ ਰੱਖ ਦਿਆਂ, ਗੁਰੂ ਗ੍ਰੰਥ ਸਾਹਿਬ ਨੂੰ ਕਿਵੇਂ ਚੁੱਪ ਕਰਾਵਾਂ, ਮਹਾਰਾਜ ਚੁੱਪ ਕਰ ਜੋ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਚੁੱਪ ਕਰਾਵਾਂਗੇ, ਮਹਾਰਾਜ ਨੂੰ ਚੁੱਪ ਕਰਾਵਾਂਗੇ ਵੀ ਦੱਸਣਾ ਨਹੀਂ ਲੋਕਾਂ ਨੂੰ, ਲੁਕੋ ਕੇ ਰੱਖੋ, ਫਿਰ ਬਾਣੀ ਕਹਿੰਦੀ ਜਿੰਨਾ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ। ਬੜੇ ਬੁਰੇ ਬੰਦੇ ਆ ਜਿਹੜੇ ਗੁਰੂ ਦਾ ਗਿਆਨ ਲੁਕਾਉਂਦੇ ਆ। ਹਰ ਜੀਓ ਤਿਨ ਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਤਿਆਰੀ। ਹਤਿਆਰੇ ਬੰਦੇ ਐ ਇਹ, ਪਾਪੀ ਬੰਦੇ ਐ। ਕਿਉਂ? ਕਹਿੰਦੇ ਗੁਰੂ ਦਾ ਗਿਆਨ ਲੁਕਾਉਂਦੇ ਐ, ਇਹਨਾਂ ਦੇ ਦਰਸ਼ਨ ਨਾ ਹੋਣ, ਇਹ ਗੁਰੂ ਦਾ ਗਿਆਨ ਲੁਕਾਉਂਦੇ ਐ। ਸੱਚਾ ਗਿਆਨ ਲੁਕੋ ਲਿਆ। ਇਤਿਹਾਸ ਦੇ ਵਿੱਚ ਕਿੰਨੀਆਂ ਮਿਲਾਵਟਾਂ ਨੇ ਜੀ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਆ ਕੱਲ ਨਵੀਂ ਗੱਲ ਸੁਣੀ, ਮੈਂ ਹੈਰਾਨ ਹੋ ਗਿਆ। ਇਹ ਲੜਦੇ ਆ ਵੀ ਜੋ ਲਿਖਿਆ ਉਵੇਂ ਹੀ ਮੰਨੋ, ਇਤਿਹਾਸ ਦੀ ਹਰ ਗੱਲ ਮੰਨੋ। ਮੈਂ ਤੁਹਾਨੂੰ ਕਹਿੰਦਾ ਇਤਿਹਾਸ ਵਿੱਚ ਮਿਲਾਵਟਾਂ ਨੇ, ਉਹ ਗੱਲ ਮੰਨੀ ਜਾ ਸਕਦੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਸਹੀ ਹੋਵੇ। ਤੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਸਰੋਪਾ ਦਿੱਤਾ ਜਦੋਂ ਸਾਲ ਸੇਵਾ ਕੀਤੀ, ਮਹਾਰਾਜ ਨੇ ਆਪਣੇ ਸੀਸ ਤੇ ਸਜਾ ਲਿਆ। ਫਿਰ ਦੂਜੇ ਸਾਲ ਸੇਵਾ ਕੀਤੀ, ਇੱਕ ਸਰੋਪਾ ਹੋਰ ਮਿਲਿਆ, ਉਹ ਵੀ ਸੀਸ ਤੇ ਸਜਾ ਲਿਆ। ਤੀਜਾ ਵੀ, ਚੌਥਾ ਵੀ, ਪੰਜਵਾਂ ਵੀ, 12 ਸਾਲ ਸੇਵਾ ਕੀਤੀ, 12 ਸਰੋਪੇ ਸੀਸ ਤੇ ਸਜਾ ਲਏ। ਕਹਿੰਦੇ 12 ਸਾਲ ਰੱਸੀ ਨਾਲ ਬੰਨ ਲਏ, ਇੱਕ ਸਰੋਪਾ ਰੱਸੀ ਨਾਲ, ਫਿਰ ਦੂਜਾ ਰੱਸੀ ਨਾਲ, ਤੀਜਾ ਰੱਸੀ ਨਾਲ, ਚੌਥਾ। ਇਹਦਾ ਮਤਲਬ ਐਡੀ ਪੱਗ ਹੋਣੀ ਹੈ। ਕਹਿੰਦੇ 12 ਸਾਲ ਬਾਅਦ ਕੀੜੇ ਪੈ ਗਏ ਸਿਰ ਦੇ ਵਿੱਚ। ਇਹਦਾ ਮਤਲਬ ਗੁਰੂ ਅਮਰਦਾਸ ਜੀ 12 ਸਾਲ ਕੇਸੀ ਨਹੀਂ ਨਹਾਤੇ, ਕੇਸੀ ਨਹਾਤੇ ਹੀ ਨਹੀਂ ਗੁਰੂ ਅਮਰਦਾਸ। ਸੂਰਜ ਪ੍ਰਕਾਸ਼ ਗ੍ਰੰਥ ਚ ਲਿਖਿਆ ਵੀ 12 ਸਾਲ ਕੇਸੀ ਨਹੀਂ ਨਹਾਤੇ।
ਹੋ ਸਕਦਾ ਏਦਾਂ? ਜਿਹੜਾ ਬੰਦਾ ਅੱਜ 12 ਸਾਲ ਇੱਥੇ ਡੰਗਰਾਂ ਵਾਲੇ ਇੱਥੇ ਸੇਵਾ ਕਰਦਾ, ਲੰਗਰ 'ਚ ਸੇਵਾ ਕਰਦਾ, ਜਿਹੜਾ 12 ਮਹੀਨਿਆਂ ਤੋਂ ਨਾ ਨਹਾਤਾ ਹੋਵੇ, ਤੁਸੀਂ ਸਿਆਣਾ ਕਹੋਗੇ ਕਿ ਕਮਲਾ? ਬੋਲੋ ਬੋਲੋ ਜੀ, ਸਿਆਣਾ ਕਿ ਕਮਲਾ? ਕਮਲਾ। ਅਸੀਂ ਆਪਣੇ ਪੱਧਰ ਤੇ ਲੈ ਕੇ ਆਉਣਾ ਚਾਹੁੰਦੇ ਹਾਂ ਗੁਰੂ ਸਾਹਿਬ ਨੂੰ ਵੀ ਗੁਰੂ ਸਾਹਿਬ ਹੀ ਇਦਾਂ ਦੇ ਲੱਗਦੇ ਸੀ ਵੀ 12 ਪੱਗਾਂ ਸੀਸ ਤੇ ਬੰਨੀਆਂ ਹੋਈਆਂ ਸੀ। ਫੇਰ ਕਹਿੰਦੇ ਜਦੋਂ ਰਾਤ ਨੂੰ ਕਹਿੰਦੇ 12 ਸਾਲ ਕਹਿੰਦੇ ਗੁਰੂ ਅੰਗਦ ਸਾਹਿਬ ਜੀ ਦੇ ਪੈਰ ਦਾ ਅੰਗੂਠਾ ਕਹਿੰਦੇ ਮੂੰਹ ਵਿੱਚ ਇਦਾਂ ਅੰਗੂਠਾ ਲੈ ਕੇ ਭਾਫ ਦਿੰਦੇ ਸੀ ਆਪਣੇ ਮੂੰਹ ਦੀ। ਕਿਉਂ? ਕਹਿੰਦੇ ਗੁਰੂ ਅੰਗਦ ਸਾਹਿਬ ਦੇ ਅੰਗੂਠੇ ਤੇ ਕੋਹੜ ਹੋਇਆ ਹੋਇਆ ਸੀ। ਆਖੇ ਜੀ ਗੁਰੂ ਅੰਗਦ ਸਾਹਿਬ ਦੇ ਅੰਗੂਠੇ ਤੇ ਕੋਹੜ ਕਿਉਂ ਹੋਇਆ ਸੀ? ਕਹਿੰਦੇ ਕੋਹੜ ਤਾਂ ਹੋਇਆ ਸੀ ਵੀ ਗੁਰੂ ਨਾਨਕ ਨੇ ਮੱਥਾ ਟੇਕਿਆ ਸੀ ਨਾ ਗੁਰੂ ਅੰਗਦ ਸਾਹਿਬ ਨੂੰ, ਤੇ ਕਹਿੰਦੇ ਗੁਰੂ ਆਪਣੇ ਇਹ ਸਰਾਫ ਮਿਲ ਗਿਆ ਸੀ ਵੀ ਗੁਰੂ ਨਾਨਕ ਤੋਂ ਮੱਥਾ ਟਿਕਾ ਲਿਆ, ਭਾਈ ਲਹਿਣਿਆ ਤੇਰੇ ਕੋਹੜ ਹੋ ਜਾਣਾ ਚਾਹੀਦਾ। ਕਹਿੰਦੇ ਪੈਰ ਤੇ ਫਿਰ ਕੋਹੜ ਹੋ ਗਿਆ। ਇਤਿਹਾਸ ਕਹਿੰਦਾ ਗੁਰੂ ਅੰਗਦ ਸਾਹਿਬ ਜੀ ਦਾ ਦੱਸੋ ਗੁਰੂ ਨਾਨਕ ਵਾਸਤੇ ਏਦੂ ਭਾਗਾਂ ਵਾਲਾ ਦਿਨ ਦੱਸੋ, ਸਭ ਤੋਂ ਵਧੀਆ ਦਿਨ ਉਹ ਹੋਣਾ ਹੈ ਜਿੱਦਣ ਉਹਨਾਂ ਨੇ ਭਾਈ ਲਹਿਣੇ ਨੂੰ ਗੱਦੀ ਦੇ ਕੇ ਗੁਰੂ ਅੰਗਦ ਸਾਹਿਬ ਬਣਾਇਆ।
ਸਤਿ ਸ੍ਰੀ ਅਕਾਲ।
ਇਤਿਹਾਸ ਵਿੱਚ ਸਭ ਤੋਂ ਵਧੀਆ ਦਿਨ ਗੁਰੂ ਨਾਨਕ ਦੀ ਜ਼ਿੰਦਗੀ 'ਚ ਆਇਆ ਹੋਣਾ ਜਿੱਦਣ ਭਾਈ ਲਹਿਣਾ ਗੁਰੂ ਅੰਗਦ ਸਾਹਿਬ ਬਣਿਆ। ਕਿੰਨਾ ਚਾਅ ਚੜਿਆ ਹੋਣਾ ਹੈ, ਮੇਰੇ ਵਰਗਾ ਆ ਗਿਆ ਇੱਕ ਹੋਰ, ਮੇਰੇ ਵਿਚਾਰਾਂ ਨੂੰ ਅੱਗੇ ਲੈ ਕੇ ਚੱਲੇਗਾ। ਆ ਮੇਰਾ ਪੁੱਤ ਸ਼੍ਰੀ ਚੰਦ ਨਹੀਂ ਬਣਿਆ, ਬਣਿਆ ਮੇਰਾ ਪੁੱਤ, ਆ ਭਾਈ ਲਹਿਣਾ ਮੇਰਾ ਪੁੱਤ ਬਣਿਆ। ਉਹਨਾਂ ਨੂੰ ਸਰਾਫ ਲੱਗੇਗਾ। ਇਤਿਹਾਸ ਵਿੱਚ ਲਿਖਿਆ ਹੈ। ਤੇ ਮੈਂ ਬੇਨਤੀ ਇੰਨੀ ਹੀ ਕਰਦਾ ਹੁੰਨਾ ਵੀ ਇਤਿਹਾਸ ਵਿੱਚ ਜਿਹੜੀਆਂ ਗੱਲਾਂ ਗਲਤ ਨੇ ਉਹਨਾਂ ਨੂੰ ਗਲਤ ਮੰਨੋ, ਉਹੀ ਗੱਲਾਂ ਨੂੰ ਸਹੀ ਮੰਨੋ ਜੋ ਗੁਰਬਾਣੀ ਦੇ ਮੁਤਾਬਕ ਸਹੀ ਨੇ। ਬਸ ਇਤਿਹਾਸ ਤੇ ਕੋਈ ਕਿੰਤੂ ਨਾ ਕਰੇ। ਇਹ ਬੰਦੇ ਕਹਿੰਦੇ ਇਤਿਹਾਸ ਤੇ ਕੋਈ ਕਿੰਤੂ ਨਾ ਕਰੇ, ਗੁਰੂ ਗ੍ਰੰਥ ਸਾਹਿਬ ਤੇ ਜਿਵੇਂ ਮਰਜ਼ੀ ਕਰਦੇ ਰਹੋ, ਇਤਿਹਾਸ ਨੂੰ।